ਸਾਡੇ
10 ਦਿਨਾਂ ਬਾਅਦ ਵੀ ਵਾਪਸ ਆ ਜਾਂਦੇ ਇਹ।
ਜਵਾਕਾਂ ਦੇ ਪੈਸੇ ਲੈ ਲੈ ਕੇ ਛੱਡ ਦਿੰਦੇ ਨਸ਼ੇ ਵਾਲੇ।
ਹਾਂ। ਵੀ।
ਆਏ ਮੇਰੇ ਛੋਟੇ ਜਿਹੇ ਭਰਾ ਨੂੰ ਕਿਵੇਂ ਮੈਂ ਤੋਰਾਂ? ਆਏ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ। ਇਹ ਸਰਕਾਰਾਂ ਨੇ ਮੇਰੇ ਸਾਡੇ ਛੋਟੇ ਛੋਟੇ ਭਰਾਵਾਂ ਨੂੰ ਉਜਾੜਤਾ, ਇਹ ਸਾਡੇ ਘਰ ਉਜਾੜਤੇ।
ਤਾਂ ਜਿੱਥੇ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਜੋ ਪੰਜਾਬ ਦੇ ਵਿੱਚ ਨਸ਼ੇ ਦੇ ਕਾਰਨ ਘਟਨਾਵਾਂ ਹੋ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਸਰਕਾਰ ਦੇ ਦਾਅਵਿਆਂ ਦੀ ਪੋਲ ਜ਼ਰੂਰ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇੱਕ ਸ਼ਖਸ, ਇੱਕ ਨੌਜਵਾਨ ਜਿਸ ਦੀ ਅਜੇ ਜ਼ਿੰਦਗੀ ਦੀ ਸ਼ੁਰੂਆਤ ਹੋਣੀ ਸੀ, ਉਸ ਦੀ ਨਸ਼ੇ ਦਾ ਟੀਕਾ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਨਜ਼ਰ ਆ ਰਹੇ ਨੇ, ਪ੍ਰਸ਼ਾਸਨ ਉੱਤੇ ਵੱਡੇ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਉਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਿਸੇ ਮੁੰਡਿਆਂ ਵੱਲੋਂ ਉਹਨਾਂ ਦੇ ਭਰਾ ਨੂੰ ਜਿਹੜਾ ਹੈ ਨਸ਼ੇ ਦਾ ਟੀਕਾ ਲਗਾ ਦਿੱਤਾ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਹਜੇ ਤਾਂ ਉਸ ਦੀ ਪੂਰੀ ਜ਼ਿੰਦਗੀ ਪਈ ਸੀ, ਹਜੇ ਤਾਂ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਸੀ, ਪਰ ਪਹਿਲਾਂ ਹੀ ਨਸ਼ੇ ਦੀ ਟੀਕਾ ਲੱਗਣ ਦੇ ਨਾਲ ਉਸ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਅਤੇ ਨਾਲ ਹੀ ਸਰਕਾਰ ਤੇ ਸਵਾਲ ਖੜੇ ਕਰਦੇ ਹੋਏ ਗੱਲਾਂ ਕਿਹਾ ਜਾ ਰਹੀਆਂ ਕਿ ਜਿੱਥੇ ਸਰਕਾਰ ਕਹਿ ਰਹੀ ਹੈ ਕਿ ਖਤਮ ਹੋ ਰਿਹਾ ਨਸ਼ਾ, ਅਸੀਂ ਨਸ਼ੇ ਤੇ ਸੁਦਾਗਰਾਂ ਨੂੰ ਫੜ ਰਹੇ ਹਾਂ, ਪਰ ਕਿਤੇ ਨਾ ਕਿਤੇ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਵੱਡੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਕਰਦੀਆਂ ਨੇ ਕਿ ਹਾਲੇ ਵੀ ਜਿਹੜਾ ਪੰਜਾਬ ਦੇ ਅੰਦਰ ਨਸ਼ਾ ਜਿਹੜਾ ਉਹ ਧੜੱਲੇ ਦੇ ਨਾਲ ਵਿਕ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਜਿੱਥੇ ਇੱਕ ਬੱਚੇ ਦੀ ਨਸ਼ੇ ਦੀ ਟੀਕਾ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਮਹਿਜ਼ 16 ਸਾਲਾਂ ਦਾ ਨੌਜਵਾਨ ਸੀ, ਨਾਬਾਲਿਗ ਨੌਜਵਾਨ ਸੀ, ਜਿਸ ਦੇ ਚਿੱਟੇ ਦਾ ਟੀਕਾ ਲਗਾਉਣ ਦੇ ਨਾਲ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦਰਅਸਲ ਇਸ ਦਾ ਪਤਾ ਉਸ ਸਮੇਂ ਲੱਗਦਾ ਹੈ ਜਦੋਂ ਘਰ ਅੰਦਰ ਵਾਸ਼ਰੂਮ ਦਾ ਗੇਟ ਤੋੜ ਕੇ ਜਿਹੜੇ ਪਰਿਵਾਰਕ ਮੈਂਬਰ ਅੰਦਰ ਜਾਂਦੇ ਨੇ ਅਤੇ ਉਸ ਮ੍ਰਿਤਕ ਨਾਬਾਲਿਗ ਬੱਚੇ ਨੂੰ ਬਾਹਰ ਕੱਢਿਆ ਜਾਂਦਾ ਹੈ, ਤੇ ਉਸ ਤੋਂ ਬਾਅਦ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਸ ਬੱਚੇ ਦੀ ਮੌਤ ਹੋ ਚੁੱਕੀ ਹੁੰਦੀ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਕਿ ਪੂਰਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਵੱਲੋਂ ਬੱਚੇ ਨੂੰ ਬੜੀਆਂ ਹੀ ਮੁਰਾਦਾਂ ਦੇ ਨਾਲ ਜਿਹੜਾ ਮੰਗਿਆ ਜਾਂਦਾ, ਪਰ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਪਰਿਵਾਰ ਰੋਣ ਤੋਂ ਇਲਾਵਾ ਕਰੇ ਤਾਂ ਕੀ ਕਰੇ। ਤੇ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦਾ ਨਜ਼ਰ ਆ ਰਿਹਾ ਪਰਿਵਾਰ, ਸੁਣਦੇ ਹਾਂ।
ਮੇਰੇ ਨਾਲ ਸਰਬਜੀਤ।
ਇਹ ਮੁੰਡਾ ਕੌਣ ਸੀਗਾ ਜੀ?
ਇਹ ਮੇਰਾ ਛੋਟਾ ਭਰਾ ਸੀਗਾ।
ਕੀ ਗੱਲਬਾਤ ਹੋਈ ਹੈ ਜੀ?
ਇੱਕ ਨੇ ਇਹਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਦੀ ਡੈਥ ਹੋ ਗਈ। ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ। ਮੇਰੇ ਭਰਾ ਦੀ ਉਮਰ ਸਿਰਫ 16-17 ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੋਂ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ ਗੀ। ਨਾ ਹੀ ਅੱਜ ਤੱਕ ਨਸ਼ਾ ਸ਼ਰੇਆਮ ਵੇਚਦਾ ਪਿਆ, ਪਰ ਕੋਈ ਵੀ ਐਕਸ਼ਨ ਨਹੀਂ ਲੈਂਦਾ ਪਿਆ। ਹਰ ਕੋਈ ਭਾਲਦਾ ਵੀ ਸਾਨੂੰ ਪ੍ਰੂਫ ਦਿਓ, ਸ਼ਰੇਆਮ ਫੜਾਓ, ਪਰ ਅਸੀਂ ਕਿੱਥੋਂ ਪ੍ਰੂਫ ਲਿਆਈਏ? ਸਾਨੂੰ ਤਾਂ ਸਿਰਫ ਲਾਸ਼ਾਂ ਮਿਲਦੀਆਂ, ਜਿਹਨਾਂ ਨੂੰ ਅਸੀਂ ਹੱਥੀਂ ਕਢਾਇਆ ਉਹਨਾਂ ਦੀਆਂ ਅੱਜ ਅਸੀਂ ਹੱਥੀਂ ਲਾਸ਼ਾਂ ਤੋਰੀ ਜਾਂਦੇ ਹਾਂ। ਸਾਡੇ ਤੋਂ ਇਹ ਦੁੱਖ ਨਹੀਂ ਬਰਦਾਸ਼ਤ ਹੁੰਦਾ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਸਾਨੂੰ ਦੱਸ, ਸਿੱਧਾ ਸਿੱਧਾ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ। ਸਰਕਾਰ ਸ਼ਰੇਆਮ ਖੁਦ ਨਸ਼ਾ ਵੇਚ ਰਹੀ ਆ। ਸਾਰੇ ਮੁਲਾਜ਼ਮਾਂ, ਸਾਰੇ ਜਿੰਨੇ ਵੀ ਨੇਤਾ, ਸਾਰੇ ਰਲੀ ਮਿਲੀ ਨਾਲ ਇਹ ਆਪਦੇ ਬੱਚਿਆਂ ਨੂੰ ਬਚਾ ਕੇ ਗਰੀਬ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਮਾਰ ਰਹੇ ਆ ਇਹ? ਕਿਉਂ ਨਹੀਂ ਕੋਈ ਐਕਸ਼ਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਹੈਗੀ ਗੀ? ਕਿਉਂ ਨਹੀਂ? ਜੇਕਰ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਸਵੇਰ ਸਾਡੇ ਮੁੰਡੇ ਦੀ ਕੋਈ ਕਾਰਵਾਈ ਨਾ ਕੀਤੀ ਗਈ। ਬਸ ਹੋਰ ਮੈਂ ਕੁਛ ਨਹੀਂ ਕਿਸੇ ਨੂੰ ਕੁਝ ਕਹਿਣਾ ਚਾਹੁੰਦੀ।
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਰੇਸ਼ਮ ਸਿੰਘ ਜੀ, ਕੀ ਮਾਮਲਾ ਹੈ ਤੇ ਕੌਣ ਸੀ ਮੁੰਡਾ?
ਮੇਰਾ ਮੁੰਡਾ ਹੀ ਸੀ ਜੀ, ਮੇਰਾ ਸਗਾ ਭਤੀਜਾ ਹੈਗਾ। ਦੋ ਹੀ ਭਰਾ ਸੀ ਅਸੀਂ, ਦੋ ਮੇਰੇ ਭਰਾ ਦੇ ਮੁੰਡੇ, ਇੱਕ ਮੇਰੇ ਮੁੰਡਾ ਹੈਗਾ ਤੇ ਸਭ ਤੋਂ ਛੋਟਾ ਸੀਗਾ। ਤੇ ਇਹਨੇ ਹੁਣੇ ਜਾ ਕੇ ਇਸਨੇ ਰੱਬ ਨੇ ਚਿੱਟਾ ਲਿਆਂਦਾ, ਗੋਲੀ ਲਿਆਂਦੀ ਤੇ ਇਸਨੇ ਚੱਕੀ ਫਲੱਸ 'ਚ ਵੜ ਗਿਆ। ਸਾਨੂੰ ਇਉਂ ਸੀਗਾ ਵੀ ਚੱਲ ਫਲੱਸ ਗਿਆ ਹੈਗਾ ਤੇ ਸਾਨੂੰ ਇਸ ਗੱਲ ਦੀ ਨੌਲੇਜ ਨਹੀਂ ਸੀ। ਜਦੋਂ ਕੁੜੀਆਂ ਨੂੰ ਪਤਾ ਲੱਗਿਆ ਵੀ ਇੰਨਾ ਚਿਰ ਹੋ ਗਿਆ, ਫਿਰ ਮੁੰਡੇ ਸੱਦੇ, ਫਿਰ ਤਖਤੇ ਭਰਨ ਕੇ ਤਖਤਾ ਤੇ ਕੱਢੇ। ਕੋਈ ਇਹਨੇ ਡਾਕਟਰ ਦੇ ਮਾਂ ਡਾਕਟਰ ਦੇ ਜੋ ਡਾਕਟਰ ਨੇ ਜਵਾਬ ਦੇ ਦਿੱਤਾ। ਪਰ ਨਸ਼ੇ ਦਾ ਸਾਡੇ 10 ਵਾਰਡ 'ਚ ਨਾ ਤਾਂ ਜੀ ਸਰਕਾਰ ਦੇ ਇਕੱਲੇ ਝੂਠੇ ਲਾਰੇ ਆ ਵੀ 10 ਅਕਸਰ ਨਸ਼ਾ ਮੁਕਤ ਕਰ ਦਿਆਂਗੇ, ਵੀ ਨਸ਼ਾ ਮੁਕਤ ਨਹੀਂ ਕਰ ਸਕਦੇ ਸਰਕਾਰ, ਤੇ ਨਾ ਹੀ ਕੋਈ ਮੁਲਾਜ਼ਮ ਝਾਕਦਾ ਜੀ, ਮੁਲਾਜ਼ਮ ਵੀ ਨਹੀਂ ਕੋਈ ਝਾਕਦਾ ਹੈਗਾ। ਸਾਡੇ 2 ਮਹੀਨੇ ਹੋ ਗਏ ਇੱਥੋਂ ਇੰਨਾ ਨਸ਼ਾ ਵਿਕਦਾ ਵੀ ਛੱਡ ਹੀ ਦਿਓ ਗੱਲ, ਹੱਦੋਂ ਜ਼ਿਆਦਾ ਘਰ ਘਰ ਹੀ ਨਸ਼ਾ ਹੋਇਆ ਪਿਆ ਹੈਗਾ। ਪਰ ਕੋਈ ਬੰਦਾ ਕੋਈ ਮੁਲਾਜ਼ਮ ਨਹੀਂ ਝਾਕਦਾ। ਜਦੋਂ ਮੁਲਾਜ਼ਮ ਸੁੱਤੇ ਪਏ ਕਿ ਸਰਕਾਰ ਸੁੱਤੀ ਪਈ ਆ? ਸਾਨੂੰ ਇਸ ਗੱਲ ਦਾ ਜਵਾਬ ਦਿਓ। ਜਦੋਂ ਕਹਿੰਦੇ ਆ ਵੀ ਨਸ਼ਾ ਮੁਕਤ, ਨਸ਼ਾ ਮੁਕਤ ਤੇ ਦੂਜਾ ਵੀ ਕਰ ਦਿਆਂਗੇ ਹੈਂ, ਤੇ ਵੀ ਸਾਨੂੰ ਤਾਂ ਪਤਾ ਨਹੀਂ ਲੱਗਦਾ ਨਸ਼ਾ ਮੁਕਤ ਕੀਤਾ ਕਿੱਥੇ। ਇੱਥੇ ਦਾਅਵੇ ਕਰਦੇ ਸੀ ਨਸ਼ਿਆਂ ਦੇ ਮਗਰ ਨਾ ਜਾਓ ਤੇ ਵੀ ਅਸੀਂ 2 ਹਫ਼ਤੇ 'ਚ ਛਡਾਵਾਂਗੇ, ਤੇ ਸਾਡੇ ਤਾਂ 10 ਵਾਰ 'ਚ ਮੁੰਡੇ ਮੁੰਡੇ ਮਾਰਤੇ। ਸਾਡੇ ਬਰਾਤ ਤਾਂ ਮਤਲਬ ਚੜ੍ਹ ਕੇ ਵੇਖੀ ਨਹੀਂ ਕਿਸੇ ਨੇ। ਸਰਕਾਰ ਤੇ ਜਾਂਦੇ ਆ, ਤੀਜੇ ਦਿਨ ਭੋਗ ਪੈਂਦਾ, ਤੀਜਾ ਤਿਆਰ ਹੋ ਜਾਂਦਾ, ਤੀਜਾ ਉਦੋਂ ਫੇਰ ਪਹਿਲਾਂ ਮਰ ਜਾਂਦਾ। ਕੋਈ ਸਾਡੇ ਇੱਥੇ ਲੀਡਰਸ਼ਿਪ ਨਹੀਂ ਆਇਆਗਾ ਬੈਠਣ, ਕੁਛ ਨਹੀਂ ਬਾਈ ਜੀ। ਨਾ ਤਾਂ ਇੱਥੇ ਇਕੱਲੇ ਲੱਕੜ ਦੇ ਮੁੰਡੇ ਹੈਗੇ ਆ, ਠੀਕ ਹੈ, ਇੱਥੇ ਕਿਸੇ ਨੇ ਐ ਨਹੀਂ ਕੀਤਾ ਕਿ ਮੈਂ ਚਿੱਟਾ ਬੰਦ ਕਰਦਾ, ਗੋਲੀਆਂ ਬੰਦ ਕਰਦਾ, ਗਾਭੇ ਬੰਦ ਕਰਦਾ, ਕੁਛ ਨਹੀਂ ਬੰਦ ਕੀਤਾ ਇੱਥੇ।
ਕੀ ਕਿਸ ਕਿਸ ਬੰਦੇ ਤੇ ਸ਼ੱਕ ਹੈਗਾ? ਕੋਈ ਕਿਸੇ ਬੰਦੇ ਤੇ ਸ਼ੱਕ?
ਇੱਥੇ ਜੀ ਸਾਡਾ ਮੁੰਡਾ ਰਿੱਕੀ ਤੋਂ ਲਿਆ ਹੈਗਾ ਗੋਲੀ।
ਹੂੰ।
ਉਹਦੇ ਪਿਓ ਦਾ ਨਾਂ ਕੁਲਵੀਰਾ ਸਿੰਘ ਹੈ, ਦਾਦੇ ਦਾ ਨਾਂ ਸਾਦਾ ਉਹ ਕਾਲਾ ਸਿੰਘ ਹੈ।
ਹੂੰ। ਹੂੰ।
ਉਹਨਾਂ ਤੋਂ ਲਿਆ, ਪਾਰਕ ਕੋਲੇ ਗਲੀ ਹੈਗੀ ਆ ਤੇ ਉੱਥੋਂ ਗੋਲੀ ਲਿਆ।
ਹੂੰ।
ਉਹ ਗੋਲੀਆਂ ਦਾ ਇੱਕ ਬਿੰਦਰ ਸਿੰਘ ਵੇਚਦਾ, ਉਹ ਗੋਲੀਆਂ ਇੱਕ ਉਹ ਵੇਚਦਾ।
ਹੂੰ।
ਨੇਕ ਹੈ ਜੀ ਕਿੰਨੇ ਗਣਾ, ਪਰ ਇਹ ਗੋਲੀ ਕਾਲੇ ਖੀਰੇ ਦੇ ਮੁੰਡੇ ਤੋਂ ਰਿੱਕੀ ਤੋਂ ਆਈ ਹੈਗੀ ਆ।
ਹੂੰ।
ਹੈਂ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਨਾ ਜੀ, ਇੱਥੇ ਝਾਕਦੇ ਨਹੀਂ ਕੋਈ, ਆਉਂਦੇ ਨਹੀਂ ਗਾ।
ਪੁਲਿਸ ਤਾਂ ਜੀ ਪੈਸੇ ਲੈ ਕੇ ਤੁਰ ਜਾਂਦੀ ਹੈ।
ਜਿੰਨੇ ਪੋਸਟ ਵੇਚਦੇ ਨਾਲ ਗਾਭੇ ਗੋਲੀਆਂ ਵੇਚਦੇ ਆ, ਹੈ ਬਸ ਕੋਈ ਪੜਤਾਲ ਹੀ ਨਹੀਂ। ਇੱਥੇ ਜੇ ਲਿਸਟ ਬਣਾਉਣੀ ਨਹੀਂ ਪਈ ਨਾ, ਇਹ ਤਾਂ ਵਰਕੇ ਲਾਉਣੇ ਪੈਣਗੇ, ਵਹੀ ਲਾਉਣੀ ਪਊਗੀ ਆਪਾਂ ਨੂੰ, ਵਹੀ ਬਣਾਉਣੀ ਪਊਗੀ। ਇਹ ਐ ਨਹੀਂ ਵੀ ਇੱਕ ਅੱਧੇ ਪੰਨੇ ਤੇ ਲੈ ਜੂਗਾ ਕੋਈ, ਵੀ ਇੱਕ ਅੱਧੇ ਪੰਨੇ ਤੇ ਕੋਈ ਨਸ਼ੇ ਵਾਲਾ ਦਾ ਖਾਤਮਾ ਹੋ ਜੂਗਾ, ਲਿਖੇ ਜਾਣਗੇ। ਇਹ ਤਾਂ ਪੂਰੀ ਵਹੀ ਚਾਹੀਦੀ ਹੈ ਬਾਣੀਆਂ ਨੂੰ ਤੇ ਫਿਰ ਲਿਖੇ ਜਾਣਗੇ। ਹੁਣ ਪੁਲਿਸ ਜਿਹੜੀ ਪੁਲਿਸ ਆ ਪ੍ਰੂਫ ਭਾਲਦੀ ਹੈ, ਪੁਲਿਸ ਨੂੰ ਕਿੱਥੋਂ ਦੱਸੋ, ਸਰਕਾਰ ਨੂੰ ਨਹੀਂ ਪਤਾ ਨਸ਼ਾ ਆਉਂਦਾ ਕਿੱਥੋਂ। ਜੋ ਮੁੰਡੇ ਮਰ ਜਾਂਦੇ ਆ, ਅਸੀਂ ਪਲਟਦੇ ਰਹਿੰਦੇ ਹਾਂ ਵੀ ਅੱਜ ਕੋਈ ਆਹ ਮਰ ਗਿਆ, ਅੱਜ ਆਹ ਮਰ ਗਿਆ, ਤੇ ਨਸ਼ਾ ਨਹੀਂ ਪਤਾ ਲੱਗਦਾ ਕਿੱਥੋਂ ਆਉਂਦਾ ਹੈਗਾ। ਹੁਣ ਦੱਸੋ ਕਿਹਦਾ ਪ੍ਰੂਫ ਦੇਈਏ ਅਸੀਂ, ਕਿਹਦੇ ਕਿਹਦੇ ਕੋਲੇ ਜਾਈਏ, ਕਿਹੜੇ ਕਿਹੜੇ ਨਾਲ? ਜੇ ਮੰਨ ਲਓ ਇੰਨੇ ਸਾਂ ਕਾਂਡ ਹੋਈ ਜਾਂਦੇ ਆ, ਪਿੱਛੋਂ ਕੋਈ ਸਾਡੀ ਸਪੋਰਟ ਨਹੀਂ ਕਰਦਾ। ਆਗੂ ਬਣਦਾ, ਮੈਂ ਆਗੂ ਬਣਦਾ ਹੈਗਾ, ਚਲੋ ਦੇਵੇ ਪੁਲਿਸ ਸਪੋਰਟ ਪੂਰੀ। ਜੇ ਮੰਨ ਲਓ ਮੇਰੇ ਬੱਚਿਆਂ ਨੂੰ ਮੈਨੂੰ ਕੁਛ ਹੋ ਗਿਆ ਤਾਂ ਸਰਕਾਰ ਦੇਵੇ ਸਪੋਰਟ। ਮੈਂ ਅੱਗੇ ਲੱਗਦਾ ਹੈਗਾ, ਮੈਂ ਕਮੇਟੀ ਬਣਾਈ ਸੀਗੀ, ਪ੍ਰਵੀਨ ਬਾਂਸਲ ਦਾ ਮੈਂਬਰ ਰਿਹਾ ਮੈਂ 2 ਮਹੀਨੇ, ਪਰ ਜਦੋਂ ਗੁਜ਼ਰ ਗਿਆ ਫਿਰ ਸਾਡੇ ਹੱਥ ਖੜੇ ਹੋ ਗਏ, ਸਾਡੀ ਸਪੋਰਟ ਕਰਨ ਵਾਲਾ ਹੈ ਨਹੀਂ ਸੀ ਕੋਈ।
ਹੂੰ। ਹੂੰ।
ਅਸੀਂ ਪ੍ਰਵੀਨ ਨਾਲ ਸਹਿਮਤ ਸਾਂ ਕਿ ਪ੍ਰਵੀਨ ਬਾਂਸਲ ਨਾਲ, ਉਸ ਤੋਂ ਬਾਅਦ ਅਸੀਂ ਹੱਥ ਖੜੇ ਕਰਕੇ ਜੀ। ਸਾਡੀ ਬੇਨਤੀ ਇਹੀ ਹੈ ਵੀ ਨਸ਼ਿਆਂ ਨੂੰ ਠੱਲ ਪਾਈ ਜਾਵੇ, ਚਾਹੇ ਸਰਕਾਰਾਂ ਤੇ ਝੂਠੇ ਵਾਅਦੇ ਨਾ ਕਰਨ, ਠੀਕ ਹੈ। ਜੇ ਮੰਨ ਲਓ ਇੱਥੇ ਐ ਨਹੀਂ ਪਤਾ ਹੈਗਾ ਵੀ ਕਿਹੜੇ ਨੇ ਨਸ਼ਾ ਫੜਨਾ ਹੈਗਾ, ਕਿਹਨੂੰ ਦੱਸੀਏ ਅਸੀਂ? ਜੇ ਸਾਨੂੰ ਐ ਪਤਾ ਹੋਏ ਨਾ ਇਹਨੇ ਨਸ਼ਾ ਫੜਨਾ ਹੈਗਾ, ਉਹਨੂੰ ਤਾਂ ਦੱਸ ਦਈਏ ਅਸੀਂ। ਸਾਨੂੰ ਐ ਨਹੀਂ ਪਤਾ ਲੱਗਦਾ ਕਿਹਨੇ ਨਸ਼ਾ ਫੜਨਾ ਹੈਗਾ, ਕਿਹਦੇ ਕਿਹਦੇ ਕੋਲੇ ਪਿੱਟ ਗਏ। ਫਿਰ ਐਂ ਕਰਦੇ ਆ ਵੀ ਛੋਟੇ ਤੋਂ ਲਾ ਕੇ ਵੱਡੇ ਤੇ, ਤੇ ਵੱਡੇ ਤੋਂ ਲਾ ਕੇ ਛੋਟੇ ਤੇ ਐ ਤੁਰੇ ਹੁੰਦੇ ਆ, ਫਿਰ ਸਾਨੂੰ ਪਤਾ ਨਹੀਂ ਲੱਗਣਾ ਖਸਮ ਖਸਾਈ ਹੈ ਕਿਹੜਾ ਸਾਡਾ।
ਕਿੰਨੇ ਕੁ ਜਿਹੜੇ ਬੱਚੇ ਆ ਹੁਣ ਤੱਕ ਨਸ਼ਾ
ਇੱਥੇ ਘੱਟ ਤੋਂ ਘੱਟ ਜੀ 10 ਵਾਰਡ 'ਚ ਮੈਂ ਕਹਿੰਦਾ 100 ਤੋਂ ਉੱਤੇ ਬੱਚਾ ਹੋਣਾ। ਇਹ ਮੈਂ ਤੁਹਾਨੂੰ ਤੜਕੇ ਲਿਸਟ ਵੀ ਬਣਾ ਦੂੰਗਾ ਵੀ ਇੰਨੇ ਮੁੰਡੇ ਮਰ ਚੁੱਕੇ ਹੈਗੇ ਆ, ਵੀ 100 ਤੋਂ ਵੀ ਉੱਤੇ ਹੋਣਾ ਹੈਗਾ।
ਬਾਕੀ ਮਰਨ ਵਾਲੇ ਜੀ
ਹੈਂ, ਤੇ ਹੋਰ ਮਰਨ ਵਾਲੇ ਬਥੇਰੇ ਹੈਗੇ ਆ। ਕੋਈ ਕੁਛ ਨਹੀਂ ਕਰਦਾ ਜੀ, ਇਕੱਲੇ ਝੂਠੇ ਲਾਰੇ ਹੈਗੇ ਆ, ਝੂਠੇ ਵਾਅਦੇ ਆ। ਨਾ ਸਰਕਾਰਾਂ ਕੁਛ ਝਾਕਦੀਆਂ ਤੇ ਨਾ ਹੀ ਗਾਹਾਂ ਮੁਲਾਜ਼ਮ। ਜੇ ਮੰਨ ਲਓ ਐਸਐਸਪੀ ਆਪਦੇ ਜ਼ਿਲ੍ਹੇ ਚਾਹੇ, ਐਸਐਸਪੀ ਆਪਦੇ ਜ਼ਿਲ੍ਹੇ ਚਾਹੇ ਤੇ ਨਸ਼ਾ ਮੁਕਤ ਹੱਥ ਨੂੰ ਹੋ ਜਾਂਦਾ। ਅੱਤਵਾਦ ਕਿਵੇਂ ਖਤਮ ਕੀਤੀ ਸੀ, ਉਹ ਵੀ ਪੁਲਿਸ ਵਾਲੇ ਸੀ ਜਿਹਨੂੰ ਬੁੱਚੜ ਕਹਿੰਦੇ ਸੀਗੇ, ਬੇਅੰਤ ਸਿੰਘ ਨੂੰ ਬੁੱਚੜ ਕਹਿੰਦੇ ਸੀ, ਉਹ ਵੀ ਪੁਲਿਸ ਵਾਲੇ, ਉਹ ਵੀ ਮੁੱਖ ਮੰਤਰੀ ਸੀ।
ਹੂੰ। ਹੂੰ। ਹੂੰ।
ਉਹ ਵੀ ਜਿਹੜਾ ਇਹਨੇ ਬੰਦ ਕੀਤਾ ਅੱਤਵਾਦ, ਉਹ ਵੀ ਪੁਲਿਸ ਵਾਲਾ ਸੀ। ਉਹਨੂੰ ਬੁੱਚੜ ਅੱਜ ਕਹੀ ਜਾਂਦੇ ਆ। ਉਹਨੇ ਕੀਤਾ ਕੀ ਮਾੜਾ ਅੱਜ? ਜਿਵੇਂ।